4-400 1.5 ਕਿਲੋ ਦਾ ਫਰਕ ਆ।
ਲਿਖੇ ਬਣਾਈ ਆਪਦੇ
ਹਾਂਜੀ,
ਹਾਂਜੀ, 1.5 ਕਿਲੋ ਹੈਗਾ।
ਆਪਦੇ ਤੇ ਬਣਾਈ, ਬੰਦ ਹੋਣ ਲੱਗ ਗਿਆ।
ਬਾਈ ਜੀ। ਉਹਨੂੰ ਕਿੰਨੇ ਪੈਸੇ ਦਾ? ਘੱਟੋ ਘੱਟ 5 ਕੁਇੰਟਲ ਤੋਂ ਉੱਪਰ ਨਿਕਲਿਆ ਜੀ ਉਹ।
ਹਾਂ, 577 ਬੋਰੀਆਂ।
ਆ ਉਹ ਤੇਰੀ ਖੜੇ ਆ ਜੀ, ਆ ਖੜੇ ਆ।
570 ਬੋਰੀਆਂ ਜੀ।
ਕਿੰਨੇ ਹਜ਼ਾਰ ਬਣ ਗਿਆ ਜੀ ਸਰਦਾਰ ਸਾਹਿਬ?
ਉਹ ਮੁੰਡੇ ਨੂੰ ਪਤਾ ਬੜੇ, ਮੈਨੂੰ ਨਹੀਂ।
ਆ ਦੇਖ ਲਓ ਕਿੰਨੇ ਬਣ ਗਏ ਤੇਰੇ।
ਹਾਂ, ਤੁਹਾਨੂੰ ਰੁਪਈਏ ਮਿਲਣਗੇ, ਅੱਗੇ ਵੀ ਅਸੀਂ ਰੁਪਈਏ ਦਵਾਏ ਆ।
10,000 ਦਾ ਫਰਕ। 13,000। 13।
ਠੀਕ ਹੈ ਜੀ, ਤੁਸੀਂ ਜਾਗਰੂਕ ਰਹੋ ਜੀ। ਸਰਦਾਰ ਸਾਹਿਬ, ਅਸੀਂ ਤੁਹਾਡੇ ਲਈ ਫਿਰਦੇ ਆ,
ਤੁਹਾਡੇ ਨਾਲ ਆ ਜੀ।
ਹਾਂਜੀ, ਇਹ ਤਾਂ ਹੈ ਨਾਲ।
ਕਿਉਂਕਿ ਤੁਹਾਡੇ ਵਰਗੇ ਆ ਅਸੀਂ ਵੀ, ਖੇਤਾਂ ਵਾਲੇ ਆ, ਖੇਤਾਂ ਦੇ ਵੱਟਾਂ ਵੱਟਾਂ ਪਾਉਣ ਉਹੀ ਬੰਦੇ ਆ ਵੀਰ ਅਸੀਂ।
ਨੰਬਰ ਸਾਡਾ। ਉਧਰ ਕੱਟਾ ਵੀ ਹੈਗਾ ਜੀ, ਉਹ ਵੀ
ਅਸੀਂ ਕੋਈ ਏਸੀਆਂ 'ਚ ਬੈਠਣ ਵਾਲੇ ਨਹੀਂ ਲਾਏ ਹੋਏ, ਅਸੀਂ ਆਮ ਘਰਾਂ ਦੇ ਧੀ ਪੁੱਤ ਆ।
ਠੀਕ ਆ ਜੀ। ਠੀਕ ਹੈ।
ਹੁਣ ਤੁਸੀਂ ਦੱਸੋ ਇਹਦਾ ਕੀ ਕਰੀਏ ਗੁਰਦੀਪ ਜੀ? ਇਹਦਾ ਕੀ ਫੰਡਾ ਯਾਰ, ਸਮਝ ਨਹੀਂ ਆਉਂਦੀ।
ਇਹ ਐਂ ਆ ਜੀ,
ਹਾਂ, ਕੀ ਅੜਿਆ ਹੋਇਆ ਕੀ ਆ?
ਇਹ ਐਂ ਆ, ਇਹ ਦੱਸਦਾ ਵਾ
ਇਹਦਾ ਮਾਲ ਹੀ ਬਹੁਤ ਘੱਟ ਦੱਸਦਾ ਇਸ ਹਿਸਾਬ ਨਾਲ। ਇੱਧਰ ਨੂੰ ਜਾਓ ਵੀਰ, ਇੱਧਰ ਨੂੰ ਜਾਣਾ, ਇੱਧਰ ਨੂੰ ਦੱਸਣਾ ਇਹਨੇ।
ਨਹੀਂ, ਉਧਰ ਨੂੰ ਦੱਸਣਾ।
ਇਹਦਾ ਮਤਲਬ ਇਹ
ਕੀ ਮਤਲਬ ਹੈ ਇਹਦਾ? ਇਹ ਪਹਿਲੀ ਤਾਂ ਪਾਸਿੰਗ ਨਹੀਂ ਹੈਗਾ ਇਹ।
3 ਕਿੱਲੋ ਦਾ ਫਰਕ ਆ।
3 ਕਿਲੋ ਘੱਟ ਦੱਸ ਰਿਹਾ ਇਹ। ਦੇਖੋ ਸਰਕਾਰ ਦਾ ਕਿੰਨਾ ਲਾਸ ਆ। ਮੰਨ ਲਓ ਕੋਈ
ਨਹੀਂ ਨਹੀਂ, ਸਰਕਾਰ ਦਾ ਫਾਇਦਾ ਜੀ।
ਨਹੀਂ ਨਹੀਂ, ਫਾਇਦਾ ਕਿਵੇਂ ਹੋਊਗਾ ਜਦੋਂ ਮਾਲ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਮਾਲ ਤਾਂ
ਇਹ ਚਾਹੇ ਹੋ ਗਿਆ ਨਾ। ਮੇਰੀ ਗੱਲ ਤਾਂ ਸੁਣੋ, ਇਹਦੇ 'ਚ ਜੇ 43 ਕਿੱਲੋ ਵੀ ਪਊਗਾ, ਇਹ 39 ਹੀ ਦੱਸੂਗਾ।
ਕਿਵੇਂ 39 ਦੱਸੂਗਾ?
ਜ਼ਿਮੀਂਦਾਰ ਤੇ ਘਟਿਆ
ਜ਼ਿਮੀਂਦਾਰ ਦਾ ਘਟਿਆ, ਸਰਕਾਰ ਦਾ ਨਹੀਂ ਨਾ ਘਟਿਆ।
ਨਹੀਂ, ਮਾਲ ਤਾਂ ਕਿਹਦੇ ਖਾਤੇ ਜਾਣਾ ਹੈ?
ਮਾਲ ਤਾਂ ਸਰਕਾਰ ਦਾ ਘਟਿਆ ਜੀ।
ਸਰਕਾਰ ਨੂੰ ਫਾਇਦਾ ਹੋ ਗਿਆ, ਵੱਧ ਚਲਾ ਗਿਆ ਮਾਲ।
ਵੱਧ ਚਲਾ ਗਿਆ।
ਕਿਲੋ ਕਿਲੋ ਵੱਧ ਕੋਈ ਦਿੰਦਾ?
ਜ਼ਿਮੀਂਦਾਰ ਦਾ ਨੁਕਸਾਨ ਹੋ ਗਿਆ। ਚਲੋ ਮੰਨਦੇ ਆ ਜ਼ਿਮੀਂਦਾਰ ਦਾ ਨੁਕਸਾਨ ਆ।
ਨਹੀਂ ਨਹੀਂ, ਦਿੰਦਾ ਜੀ ਕੋਈ ਵੱਧ ਤੇ
ਚਲੋ
ਹਾਂਜੀ ਹਾਂਜੀ
ਗਵਰਨਮੈਂਟ ਨੂੰ ਤਾਂ ਉਹਨਾਂ ਜਾਣਾ। ਅਗਲਾ ਬੱਲੀ ਨਹੀਂ ਚੁਗਣ ਦਿੰਦਾ ਖੇਤ ਚ।
ਅਸੀਂ ਨੁਕਸਾਨ ਨਹੀਂ ਹੋਣ ਦੇਣਾ ਭਰਾ ਜੀ, ਤੁਸੀਂ ਵੀ ਆਪ ਸਮਝਦਾਰ ਹੋ।
ਹਾਂਜੀ ਹਾਂਜੀ।
ਠੀਕ ਹੈ, ਨੋਟ ਕਰ ਲਓ ਸਾਰਾ ਹਿਸਾਬ ਕਿਤਾਬ। ਕਿੰਨੀਆਂ ਬੋਰੀਆਂ ਸੀ ਉੱਧਰ?
500।
578 ਬੋਰੀਆਂ ਜੀ।
578 ਜੀ। ਉਹ ਘੁੱਗੀ ਘਾਗੀ ਜੀ ਮਰਾਜ ਯਾਰ ਕਿਸੇ ਦੀ ਇਹਨਾਂ ਤੋਂ।
ਮਰਾ ਯਾਰ ਮਾਰ ਤੂੰ ਉਹ ਕਿੱਥੇ ਆ ਯਾਰ?
ਤੋਲਾ ਕਿਹੜਾ ਬਈ? ਤੁਸੀਂ ਆ ਮਾਰ ਘੁੱਗੀ ਦੇ ਰਜਿਸਟਰ ਤੇ।
ਹੈਲੋ, ਰਜਿਸਟਰ ਲਿਆ ਯਾਰ, ਸਾਈਨ ਕਰਾ ਦੇ, ਲਿਖਾ ਲਾ 1.5 ਕਿੱਲੋ ਵੱਧ।
ਆ ਜਾ ਵੀਰ ਉਰੇ।